ਭਾਬੀ, ਇੰਨੀ ਗੱਲ ਸਿੰਮੀ ਨੇ ਕਹੀ? ਨਹੀਂ ਨਹੀਂ, ਉਹ ਤੇ ਦੋਵੇਂ ਚੰਗੀਆਂ ਹੀ ਬੜੀਆਂ ਵਾ, ਉਹਨਾਂ ਨੇ ਤੁਹਾਨੂੰ ਇਦਾਂ ਕਿਉਂ ਕਹਿਣਾ ਸੀ?
ਸੰਦੀਪ, ਤੈਨੂੰ ਹੀ ਚੰਗੀਆਂ ਲੱਗਦੀਆਂ ਵਾ। ਇਹ ਤੇਰੀ ਜਿੰਨੀ ਬਰਿਆਈ ਕਰਦੀਆਂ ਨਾ, ਕੋਈ ਵੀ ਨਹੀਂ ਇੰਨੀ ਕਰਦੀਆਂ।
ਉਹ ਮੇਰੇ ਨਾਲ ਤੇ ਕਦੀ ਉਹਨਾਂ ਨੇ ਮਾੜਾ ਕੀਤਾ ਹੀ ਨਹੀਂ ਆ। ਉਹ ਤੇ ਸਗੋਂ ਫੋਨ ਕਰ ਕਰਕੇ ਮੈਨੂੰ ਆਪ ਕਹਿਣ ਡੀਆਂ ਸੀ ਕਿ ਸੰਦੀਪ ਆ ਜਾ ਤੂੰ ਇੱਥੇ, ਕੋਈ ਗੱਲ ਨਹੀਂ।
ਇਹ ਉੱਤੋਂ ਉੱਤੋਂ ਡਈਆਂ ਕਹਿਣ, ਜਿੱਦਾਂ ਦੋਵੇਂ ਜਾਣੀਆਂ ਅੰਦਰ ਵੜ ਕੇ ਗੱਲਾਂ ਕਰਦੀਆਂ ਨਾ ਕਿ ਸੰਦੀਪ ਨਾ ਹੀ ਆਵੇ ਇੱਥੇ।
ਮੈਂ ਠੀਕ ਨਹੀਂ ਆ ਤੇ ਇਹਨੂੰ ਇਹ ਨਹੀਂ ਇੰਨਾ ਨਹੀਂ ਪਤਾ ਲੱਗਦਾ ਕਿ ਜਾ ਕੇ ਮੈਂ ਸਿੰਮੀ ਨਾਲ ਕੰਮ ਕਰਾਦਾ, ਅੰਦਰ ਇਕੱਲੀ ਲੱਗੀ ਆ। ਉਹਨੇ ਵੀ ਔਖੀ ਹੋਣਾ ਕਿ ਮੈਨੂੰ ਇਕੱਲੀ ਨੂੰ ਫਾਹੇ ਲਾ ਤਾ, ਮੈਨੂੰ ਕੀ ਪਤਾ ਮੈਂ ਬਿਮਾਰ ਹੋ ਜਾਣਾ।
ਤੇ ਭਾਬੀ, ਤੁਸੀਂ ਸਿੱਧਾ ਸਿੱਧਾ ਕਹਿ ਦੋ ਹਾਂ ਕਿ ਸੰਦੀਪ ਤੂੰ ਇੱਥੇ ਚੱਲ ਜਾ। ਮੈਨੂੰ ਤੇ ਅੱਗੇ ਪਤਾ ਸੀ ਕਿ ਤੁਸੀਂ ਵੀ ਖੁਸ਼ ਨਹੀਂ ਹੈਗੇ, ਸੰਦੀਪ ਇੱਥੇ ਕਿਉਂ ਆ ਗਈ ਆ?
ਸੰਦੀਪ, ਤੂੰ ਪੁੱਠਾ ਹੀ ਬੋਲਨੀ ਹੈ ਜਦੋਂ ਹੀ ਬੋਲਨੀ ਹੈ। ਜੇ ਤੂੰ ਫੋਨ ਕਰਦੀ ਤਾਂ ਵੀ ਮੈਨੂੰ ਪੁੱਠਾ ਹੀ ਬੋਲਦੀ ਸੀ।
ਹਜੇ ਮੈਨੂੰ ਦੋ ਦਿਨ ਹੋ ਗਏ ਆਈ ਨੂੰ ਤੇ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਵੀ ਲੱਗ ਪਏ ਆ, ਤੇ ਜੇ ਮੈਂ ਇੱਥੇ ਰਹਿਣਾ ਹੋਇਆ ਤੇ ਫਿਰ ਕੀ ਕਰੋਗੇ? ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਆ ਗਈ ਆ?
ਹਾਂਜੀ ਹਾਂਜੀ।
ਹੋਰ ਸੁਣਾ, ਠੀਕ ਠਾਕ?
ਹਾਂਜੀ ਠੀਕ ਆ। ਤੁਸੀਂ ਤੇ ਘਰ ਨਹੀਂ ਆਏ ਕਿਤੇ?
ਮੈਂ ਫਿਰ ਇਦਾਂ ਹੀ ਕੰਮ ਕਰ ਡਈ ਸੀ ਕਰਨ।
ਅੱਛਾ ਅੱਛਾ, ਮੈਂ ਕਿਹਾ ਅੱਗੇ ਤੇ ਭਾਬੀ ਆ ਜਾਂਦੇ ਹੁੰਦੇ ਸੀ ਜਦੋਂ ਮੈਂ ਆਵਾਂ।
ਸੰਦੀਪ, ਤੁਹਾਡੇ ਘਰ ਮੈਂ ਕੀ ਜਾਣਾ ਵਾ? ਸਿੰਮੀ ਤੁਹਾਡੀ ਨੂੰ ਤਾਂ ਬੋਲਣ ਦੀ ਅਕਲ ਹੀ ਹੈ ਨਹੀਂ ਆ, ਇੰਨਾ ਬੋਲਦੀ ਆ ਕੋਈ ਹਿਸਾਬ ਨਹੀਂ। ਉਹਨੂੰ ਤਾਂ ਕੋਈ ਵੱਡੇ ਛੋਟੇ ਦਾ ਬੋਲਣ ਦਾ ਲਿਹਾਜ਼ ਹੀ ਹੈ ਨਹੀਂ ਆ।
ਭਾਬੀ, ਕੀ ਗੱਲ ਹੋਈ ਆ? ਤੁਸੀਂ ਇਦਾਂ ਕਿਉਂ ਕਹਿਣ ਡੇ ਆ ਕਿ ਸਿੰਮੀ ਮੈਨੂੰ ਚੰਗਾ ਨਹੀਂ ਬੋਲੀ? ਮੈਨੂੰ ਗੱਲ ਤੇ ਦੱਸੋ ਹੋਇਆ ਕੀ ਆ?
ਸੰਦੀਪ, ਹੋਣਾ ਕੀ ਸੀ, ਮੈਂ ਮੰਮੀ ਤੇਰੀ ਨੂੰ ਇਹੋ ਗੱਲ ਕਹੀ ਆ ਕਿ ਜੇ ਉੱਥੇ ਨਹੀਂ ਸੰਦੀਪ ਨੂੰ ਚੰਗੀ ਤਰ੍ਹਾਂ ਰੱਖਦੇ, ਕਿ ਲੜਦੀ ਰਹਿੰਦੀ ਤੇ ਜਠਾਣੀ ਤੇ ਸੱਸ, ਤੇ ਤੁਸੀਂ ਸੰਦੀਪ ਨੂੰ ਲੈ ਆਵੋ।
ਹਾਂਜੀ।
ਤੇ ਇਹਦੇ ਕਾਰਨ ਹੀ ਸਿੰਮੀ ਮੇਰੇ ਨਾਲ ਬੜੀ ਬੋਲੀ ਘਰ ਆਣ ਕੇ।
ਭਾਬੀ, ਸਿੰਮੀ ਕਾਹਤੋਂ ਬੋਲੀ ਤੁਹਾਡੇ ਨਾਲ?
ਸੰਦੀਪ, ਸਿੰਮੀ ਤਾਂ ਕਰਕੇ ਬੋਲੀ ਸੀ ਕਿ ਕਹਿੰਦੀ ਮੇਰੀ ਮੰਮੀ ਨੂੰ ਤੁਸੀਂ ਸਿਖਾਲਦੀਆਂ ਵਾ। ਸੰਦੀਪ ਦੱਸ, ਇਹ ਮੈਂ ਸਿਖਾਲਣ ਡਈ ਆ? ਸੰਦੀਪ ਦੱਸ, ਮੈਂ ਮਾਰਾ ਕਿਹਾ ਸੀ ਕਿ ਜੇ ਕੁੜੀ ਨੂੰ ਉੱਥੇ ਗੱਲਾਂ ਕਰਦੇ ਆ ਤੇ ਲੈ ਆਵੋ ਦਸ ਦਿਨ ਜਾ ਕੇ।
ਭਾਬੀ, ਇੰਨੀ ਗੱਲ ਸਿੰਮੀ ਨੇ ਕਹੀ? ਨਹੀਂ ਨਹੀਂ, ਉਹ ਤੇ ਦੋਵੇਂ ਚੰਗੀਆਂ ਹੀ ਬੜੀਆਂ ਵਾ, ਉਹਨਾਂ ਨੇ ਤੁਹਾਨੂੰ ਇਦਾਂ ਕਿਉਂ ਕਹਿਣਾ ਸੀ?
ਸੰਦੀਪ, ਤੈਨੂੰ ਹੀ ਚੰਗੀਆਂ ਲੱਗਦੀਆਂ ਵਾ। ਇਹ ਤੇਰੀ ਜਿੰਨੀ ਬਰਿਆਈ ਕਰਦੀਆਂ ਨਾ, ਕੋਈ ਵੀ ਨਹੀਂ ਇੰਨੀ ਕਰਦੀਆਂ।
ਉਹ ਮੇਰੇ ਨਾਲ ਤੇ ਕਦੀ ਉਹਨਾਂ ਨੇ ਮਾੜਾ ਕੀਤਾ ਹੀ ਨਹੀਂ ਆ। ਉਹ ਤੇ ਸਗੋਂ ਫੋਨ ਕਰ ਕਰਕੇ ਮੈਨੂੰ ਆਪ ਕਹਿਣ ਡੀਆਂ ਸੀ ਕਿ ਸੰਦੀਪ ਆ ਜਾ ਤੂੰ ਇੱਥੇ, ਕੋਈ ਗੱਲ ਨਹੀਂ।
ਇਹ ਉੱਤੋਂ ਉੱਤੋਂ ਡਈਆਂ ਕਹਿਣ, ਜਿੱਦਾਂ ਦੋਵੇਂ ਜਾਣੀਆਂ ਅੰਦਰ ਵੜ ਕੇ ਗੱਲਾਂ ਕਰਦੀਆਂ ਨਾ ਕਿ ਸੰਦੀਪ ਨਾ ਹੀ ਆਵੇ ਇੱਥੇ।
ਨਹੀਂ ਭਾਬੀ, ਤੁਹਾਨੂੰ ਹੀ ਕੋਈ ਗਲਤ ਲੱਗਾ ਹੋਣਾ ਵਾ।
ਸੰਦੀਪ, ਤੂੰ ਮੈਨੂੰ ਗਲਤ ਕਹੀ ਜਾ, ਕੋਈ ਨੀ ਤੂੰ ਇੱਥੇ ਰਹਿਣਾ ਵਾ, ਆਪੇ ਤੈਨੂੰ ਪਤਾ ਲੱਗ ਜਾਣਾ ਵਾ ਇਹ ਭਾਬੀਆਂ ਕਿੱਦਾਂ ਦੀਆਂ ਵਾ।
ਭਾਬੀ, ਕੋਈ ਗੱਲ ਨਹੀਂ, ਤੁਸੀਂ ਨਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ। ਫਿਰ ਕੀ ਹੋਇਆ ਵਾ, ਘਰ ਕਿਤੇ ਬੋਲੀ ਹੋਣਾ ਮੰਮੀ ਦੇ ਨਾਲ ਤੇ ਉਹ ਗੁੱਸਾ ਤੁਹਾਡੇ ਤੇ ਕੱਢ ਦਿੱਤਾ ਆ ਕੇ। ਨਹੀਂ ਨਹੀਂ, ਭਾਬੀਆਂ ਮੇਰੀਆਂ ਤੇ ਚੰਗੀਆਂ ਹੀ ਬੜੀਆਂ ਵਾ, ਤੁਸੀਂ ਇਦਾਂ ਨਾ ਸੋਚੋ।
ਸੰਦੀਪ, ਚੱਲ ਚੰਗੀਆਂ ਹੀ ਹੋਣ, ਮੈਂ ਕਿਹੜੀ ਕਹਿੰਦੀ ਮਾੜੀਆਂ ਹੋਣ। ਕੋਈ ਨੀ ਤੂੰ ਇੱਥੇ ਰਹਿਣਾ ਵਾ, ਆਪੇ ਪਤਾ ਲੱਗ ਜੂਗਾ।
ਚਲੋ ਠੀਕ ਆ, ਤੇ ਬਣਾਉਣ ਲੱਗੇ ਕੁਛ ਤੁਸੀਂ?
ਮੈਂ ਲੱਗੀ ਸਬਜ਼ੀ ਬਣਾਉਣ।
ਅੱਛਾ ਅੱਛਾ।
ਤੇ ਤੂੰ ਸੁਣਾ, ਸਹੁਰਿਆਂ ਦੀ ਕੀ ਗੱਲ ਹੋਈ ਉੱਥੇ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਦੱਸਿਆ ਹੀ ਹੋਣਾ ਤੁਹਾਨੂੰ ਮੰਮੀ ਨੇ ਕਿ ਕੀ ਕਰਦੀਆਂ ਉੱਥੇ ਉਹ।
ਨਹੀਂ ਫੇਰ ਵੀ ਦੱਸ ਨਾ।
ਗੱਲ ਇਹੋ ਹੀ ਕਿ ਆਪਣਾ ਸਮਾਨ ਲਿਆ, ਆਪਣਾ ਵਰਤਿਆ ਕਰ ਸਮਾਨ।
ਅੱਛਾ।
ਵਿਆਹ ਤੋਂ ਪਹਿਲਾਂ ਇਹੋ ਗੱਲ ਹੋਈ ਸੀ ਕਿ ਸਾਨੂੰ ਕੁਛ ਨਹੀਂ ਚਾਹੀਦਾ।
ਆਹੋ ਤੇ ਉਦੋਂ ਤੇ ਕਹਿੰਦੇ ਆਪਾਂ ਕੁਛ ਨਹੀਂ ਲੈਣਾ।
ਆਹੋ, ਤੇ ਹੁਣ ਪਤਾ ਨਹੀਂ ਕੀ ਹੋ ਗਿਆ ਵਾ। ਉਹ ਜਿਹੜੀ ਜਠਾਣੀ ਆ ਨਾ ਮੇਰੀ, ਉਹ ਬੜੀ ਚਲਾਕ ਵਾ।
ਹਾਂ, ਉਹ ਪਹਿਲਾਂ ਵੀ ਵੇਖਣ ਤੋਂ ਹੀ ਲੱਗਦੀ ਆ।
ਉਹ ਮ- ਸੱਸ ਮੇਰੀ ਨੂੰ ਉਹੀ ਸਿਖਾਉਂਦੀ ਆ ਸਭ ਕੁਝ ਕਿ ਇਦਾਂ ਕਰ, ਇਹਦੇ ਨਾਲ ਇਦਾਂ ਕਰ, ਆਪੇ ਚੱਲ ਜੂਗੀ ਆਪਣੇ ਪਿੰਡ।
ਅੱਛਾ।
ਤੇ ਮੇਰੇ ਕੋਲ ਹੁਣ ਸੁਣੀਆਂ ਜਾਂਦੀਆਂ ਰੋਜ਼-ਰੋਜ਼, ਤਾਂ ਕਰਕੇ ਫਿਰ ਮੈਨੂੰ ਇੱਥੇ ਆਉਣਾ ਪਿਆ।
ਆਹੋ ਤੇ ਨਹੀਂ ਕਿਸੇ ਦੀ ਗੱਲ ਸੁਣੀ ਜਾਂਦੀ।
ਪਹਿਲਾਂ ਨਾ ਮੇਰੇ ਨਾਲ ਸਵੇਰ ਦੀਆਂ ਲੜਦੀਆਂ ਸੀ ਦੋਵੇਂ ਜਾਣੀਆਂ, ਤੇ ਮੰਮੀ ਨੇ ਵੀ ਨਹੀਂ ਸੀ ਦੱਸਿਆ ਫੋਨ ਕਰਕੇ ਕਿ ਮੈਂ ਆਉਣ ਲੱਗੀ ਆ।
ਅੱਛਾ।
ਤੇ ਮੈਂ ਨਾ ਹਜੇ ਬਾਹਰ ਹੀ ਆਈ ਆ, ਉਹਨਾਂ ਨੇ ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ ਤੇ ਉਸੇ ਵੇਲੇ ਮੰਮੀ ਆ ਗਏ।
ਸੰਦੀਪ, ਤੈਨੂੰ ਧੱਕੇ ਮਾਰ ਕੇ ਕੱਢਿਆ ਉਹਨਾਂ ਨੇ?
ਤੇ ਹੋਰ।
ਸੰਦੀਪ, ਫਿਰ ਤੇ ਉਹਨਾਂ ਨੇ ਤੇਰੇ ਨਾਲ ਮਾੜਾ ਹੀ ਕੀਤਾ ਵਾ।
ਤੇ ਹੋਰ ਦੀਦੀ, ਰੋਜ਼ ਦਾ ਕੰਮ ਹੋ ਗਿਆ ਸੀ। ਜਦੋਂ ਸੁੱਤੇ ਉੱਠਣਾ ਵਾ ਉਦੋਂ ਹੀ ਬਸ ਲੜਾਈ। ਕਦੀ ਰਸੋਈ 'ਚ ਨਹੀਂ ਵੜਨ ਦਿੰਦੀਆਂ ਹੁੰਦੀਆਂ ਸੀ, ਕਦੀ ਕਹਿੰਦੀਆਂ ਆਹ ਸਮਾਨ ਨਹੀਂ ਵਰਤਣਾ, ਕਦੀ ਉਹ ਨਹੀਂ ਵਰਤਣਾ, ਤੇ ਫਿਰ ਮੈਂ ਕਿੱਥੇ ਜਾਣਾ ਸੀ?
ਤੇ ਕਹਿ ਵਰਤਣਾ ਕਿਉਂ ਨਹੀਂ ਆ, ਮੈਂ ਵਿਆਹ ਕਰਵਾਇਆ ਵਾ, ਭੱਜ ਕੇ ਤੇ ਨਹੀਂ ਆਈ।
ਮੰਮੀ ਮੰਮੀ ਨੇ ਬਥੇਰਾ ਸਮਝਾਇਆ ਸੀ ਕਿ ਚੱਲ ਤੈਨੂੰ ਸਮਾਨ ਦੇ ਆਉਂਦੇ ਆ। ਤੇ ਫਿਰ ਮੈਂ ਮਨ 'ਚ ਧਾਰ ਲਿਆ, ਮੈਂ ਕਿਹਾ ਹੁਣ ਮੈਂ ਸਮਾਨ ਨਹੀਂ ਲੈਣਾ, ਹੁਣ ਮੈਂ ਇੱਥੋਂ ਹੀ ਜਾਊਂਗੀ ਤੇ ਆਪਣਾ ਹਿੱਸਾ ਵੀ ਲੈ ਕੇ ਜਾਊਂਗੀ।
ਤੇ ਹਿੱਸਾ ਤੇ ਲੈਣਾ ਹੀ ਲੈਣਾ ਸੰਦੀਪ, ਇਦਾਂ ਨਾ ਐਵੇਂ ਛੱਡ ਕੇ।
ਚੰਗੀਆਂ ਸੁਣਾ ਕੇ ਆਈ ਸੀ। ਮੈਂ ਤਾਂ ਇਹਨਾਂ ਨੂੰ ਵੀ ਸਮਝਾਇਆ ਸੀ ਕਿ ਚਲੋ ਮੇਰੇ ਨਾਲ, ਇਹ ਮੰਨਦੇ ਨਹੀਂ।
ਆਇਆ ਸੰਦੀਪ, ਚਾਹ ਪੀ ਕੇ ਚੱਲ ਜੀ।
ਕੋਈ ਗੱਲ ਨਹੀਂ ਭਾਬੀ, ਮੈਂ ਫੇਰ ਆਉਂਗੀ ਕਿਸੇ ਦਿਨ, ਹਜੇ ਇੱਥੇ ਹੀ ਆ ਮੈਂ।
ਚੱਲ ਠੀਕ ਆ ਫਿਰ।
ਮੈਨੂੰ ਸਮਝ ਨਹੀਂ ਆਉਂਦੀ ਭਾਬੀ ਨੇ ਇਦਾਂ ਕਿਉਂ ਕਿਹਾ ਵਾ। ਮੇਰੀਆਂ ਭਾਬੀਆਂ ਤੇ ਚੰਗੀਆਂ ਹੀ ਬੜੀਆਂ ਵਾ, ਅੱਜ ਤੱਕ ਮੈਨੂੰ ਤੇ ਮਾੜਾ ਕਿਹਾ ਨਹੀਂ ਆ, ਤੇ ਇਹ ਕਾਹਤੋਂ ਕਹਿਣ ਡੇ ਆ? ਕੋਈ ਗੱਲ ਨਹੀਂ, ਇਹ ਵੀ ਮੈਨੂੰ ਪਤਾ ਕਰਨਾ ਹੀ ਪੈਣਾ ਵਾ ਕਿ ਕਿਉਂ ਕਹਿੰਦੀਆਂ ਵਾ।
ਸੰਦੀਪ, ਕਿੱਥੇ ਗਈ ਸੀ ਤੂੰ? ਲੱਭੀ ਨਹੀਂ।
ਕੁਝ ਨਹੀਂ ਭਾਬੀ, ਇੱਥੇ ਬੈਠੀ ਸੀ ਪਹਿਲਾਂ ਤੇ ਮੁੜ ਕੇ ਮੈਂ ਉੱਠ ਕੇ ਬਾਹਰ ਚੱਲ ਗਈ ਤੇ ਆ ਭਾਬੀ ਮਿਲ ਪਈ ਸੀ, ਰਣਜੀਤ ਭਾਬੀ, ਤੇ ਉਹਦੇ ਲਾਗੇ ਖਲੋ ਗਈ।
ਹਾਂ। ਅੱਛਾ। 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 ਕੀ ਕਹਿੰਦੀ ਆ?
ਕੁਝ ਨਹੀਂ, ਉਦਾਂ ਹੀ ਹਾਲ ਚਾਲ ਪੁੱਛਣ ਡੇ ਸੀ।
ਹਾਂ। ਅੱਛਾ।
ਪੁੱਛਣ ਡੇ ਕੀ ਕਰਨ ਡੇ, ਮੈਂ ਕਿਹਾ ਕੁਝ ਨਹੀਂ।
ਪੁੱਛਦੀ ਹੋਣੀ ਆ ਗੱਲਾਂ ਗੱਲਾਂ 'ਚ ਕਿ ਪੁੱਛਣੀ ਆ ਕੀ ਗੱਲ ਹੋਈ, ਕਿਉਂ ਆਈ ਆ।
ਨਹੀਂ ਨਹੀਂ, ਇੰਨੀ ਗੱਲ ਨਹੀਂ ਉਹਨਾਂ ਨੇ ਪੁੱਛੀ।
ਅੱਛਾ।
ਉਹਨਾਂ ਨੇ ਤਾਂ ਨਹੀਂ ਮੈਨੂੰ ਪੁੱਛਿਆ, ਮੈਂ ਆਪ ਹੀ ਉੱਦਾਂ ਦੱਸਿਆ ਸੀ ਮਾੜਾ ਜਿਹਾ ਕਿ ਆਹ ਗੱਲਬਾਤ ਹੋਈ ਆ, ਤੁਹਾਨੂੰ ਤੇ ਪਤਾ ਹੀ ਆ, ਕੱਲ ਨੂੰ ਵੀ ਪਤਾ ਲੱਗਣਾ ਹੀ ਆ।
ਅੱਛਾ। ਪਰ ਨਹੀਂ, ਤੂੰ ਨਹੀਂ ਦੱਸਣਾ ਉਹਨੂੰ, ਪਤਾ ਲੱਗ ਜਾਂਦਾ ਤਾਂ ਲੱਗ ਜਾਂਦਾ। ਉਹਨੇ ਹੁਣ ਸਗੋਂ ਵੀਹਾਂ ਘਰਾਂ 'ਚ ਜਾ ਕੇ ਦੱਸਣਾ, ਨਾਲੇ ਉਹਨੇ ਸਵਾਦ ਲੈਣੇ ਆ।
ਭਾਬੀ, ਜਿਹਨੂੰ ਪਤਾ ਲੱਗਣਾ ਵਾ ਲੱਗ ਜੇ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਗੱਲ ਨਿਬੜਨੀ ਆ, ਉਹਨਾਂ ਨੇ ਲੈਣ ਆਉਣਾ ਵਾ, ਫੈਸਲਾ ਤੇ ਹੋਣਾ ਹੀ ਆ ਨਾ।
ਉਹ ਤੇ ਸੰਦੀਪ ਤੇਰੀ ਗੱਲ ਤੇ ਸਹੀ ਆ, ਉਹ ਤੇ ਗੱਲ ਹੋਣੀ ਆ, ਪਰ ਪਹਿਲਾਂ ਨਹੀਂ ਨਾ ਦੱਸੀਦਾ ਕਿਸੇ ਨੂੰ।
ਚਲੋ ਕੋਈ ਗੱਲ ਨਹੀਂ, ਮੈਨੂੰ ਇਹ ਦੱਸੋ ਤੁਸੀਂ ਅੱਜ ਸਵੇਰ ਦੇ ਉੱਠੇ ਨਹੀਂ ਆ, ਮੈਂ ਨਹੀਂ ਚੰਗੀ ਲੱਗਦੀ?
ਹਾਂ। ਨਹੀਂ ਸੰਦੀਪ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆ। ਤੈਨੂੰ ਪਤਾ ਮੈਂ ਰਾਤੀ ਦਵਾਈ ਲੈ ਕੇ ਆਈ, ਠੀਕ ਨਹੀਂ ਤੇ ਮੈਂ ਇੱਥੇ ਧੁੱਪੇ ਲੰਮੇ ਪਈ ਹਾਂ।
ਮੈਂ ਸ਼ਾਇਦ ਭਾਬੀ ਨੂੰ ਗੁੱਸਾ ਹੋਣਾ ਵਾ ਕਿ ਇਹ ਵੀ ਆ ਕੇ ਬਹਿ ਗਈ ਆ।
ਨਹੀਂ ਨਹੀਂ, ਨਾ ਨਾ, ਮੈਨੂੰ ਕਾਹਦਾ ਗੁੱਸਾ ਹੋਣਾ, ਬਸ ਮੈਂ ਠੀਕ ਨਹੀਂ ਤੇ ਮੈਂ ਘੜੀ ਧੁੱਪੇ ਲੰਮੇ ਪੈ ਜਾਂਦੀ, ਠੰਡ ਜਿਹੀ ਲੱਗਣ ਡਈ।
ਕੋਈ ਗੱਲ ਨਹੀਂ, ਤੁਸੀਂ ਕੰਮ ਦੀ ਨਾ ਟੈਨਸ਼ਨ ਲਿਓ, ਕੰਮ ਮੈਂ ਆਪੇ ਕਰ ਲਿਆ ਕਰਨਾ।
ਆ।
ਇਹ ਨਾ ਸੋਚਿਓ ਕਿ ਸੰਦੀਪ ਨੂੰ ਨਾ ਬਿਠਾ ਕੇ ਖਵਾਉਣੀਆਂ ਪੈਣੀਆਂ ਵਾ।
ਨਹੀਂ ਨਹੀਂ ਸੰਦੀਪ, ਇਹ ਕਿੱਦਾਂ ਦੀ ਗੱਲ ਸਾਡੀਆਂ ਕਰੀਆਂ ਹੈਗੀਆਂ ਤਿੰਨ ਚਾਰ ਨਨਾਣਾਂ ਕਿ ਜਿਹੜੀਆਂ ਹਾਂ ਇੱਦਾਂ ਕਰਨਾ, ਕੱਲੀ ਕੱਲੀ ਤੂੰ ਹੈ ਵਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਖੁਸ਼ ਰਹੋਗੇ ਮੇਰੇ ਨਾਲ ਤੇ ਮੈਂ ਵੀ ਚੰਗੀ ਰਹੂੰਗੀ।
ਹਾਂ। ਨਹੀਂ ਨਹੀਂ, ਖੁਸ਼ ਵਾਂ ਅਸੀਂ, ਤੂੰ ਦੱਸ ਕੀ ਖਾਣਾ, ਮੈਂ ਉਹ ਬਣਾ ਦਿੰਦੀ ਹਾਂ।
ਨਹੀਂ ਨਹੀਂ, ਖਾਣਾ ਤੇ ਕੁਛ ਨਹੀਂ ਆ।
ਸੰਦੀਪ, ਆਇਆ ਦਲਜੀਤ ਦਾ ਫੋਨ ਕਿ ਨਹੀਂ?
ਭਾਬੀ ਆਉਣ ਡਿਆ ਫੋਨ ਤੇ ਪਰ ਮੈਂ ਚੁੱਕਿਆ ਨਹੀਂ ਆ, ਮੈਨੂੰ ਵੀ ਗੁੱਸਾ ਏ।
ਅੱਛਾ। ਸ਼ੁੱਧਾ ਨੇ ਕਿਉਂ ਨਹੀਂ ਚੁੱਕਿਆ? ਤੂੰ ਸਗੋਂ ਗੱਲ ਕਰਦੀ, ਆਪਣੇ ਘਰ ਦੇ ਨਾਲ ਨਹੀਂ ਗੱਲ ਕਰਨੀ, ਕਿਹਦੇ ਨਾਲ ਕਰਨੀ?
ਮੈਨੂੰ ਇਸ ਗੱਲ ਦਾ ਗੁੱਸਾ ਸੀ ਕਿ ਮੈਂ ਕਿੰਨਾ ਜ਼ੋਰ ਲਾਇਆ ਕਿ ਤੁਸੀਂ ਵੀ ਆ ਜਾਓ ਇੱਥੇ, ਮੰਮੀ ਦੀਆਂ ਗੱਲਾਂ ਹੀ ਸੁਣਨੀਆਂ ਵਾ, ਤੇ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਪਰ ਸੰਦੀਪ, ਆਪਣਾ ਘਰ ਛੱਡਿਆ ਜਾਂਦਾ ਵਾ? ਚੱਲ ਇੱਕ ਦਿਨ ਆਜੂ ਭਾਈ, ਦੋ ਦਿਨ ਆਜੂਗਾ ਤੇ ਆਣ ਕੇ ਇੱਥੇ ਬੈਠਾ ਜਾਂਦਾ ਵਾ। ਉਹਨੇ ਤੇਰਾ ਸਾਥ ਦੇਣਾ ਦੁੱਖ ਸੁੱਖ ਵਿੱਚ।
ਦੁੱਖ ਸੁੱਖ ਵਿੱਚ ਸਾਥ ਤੇ ਦੇਣਾ ਵਾ, ਹੁਣ ਉਹਨਾਂ ਨੂੰ ਆਉਣਾ ਤੇ ਚਾਹੀਦਾ ਸੀ ਨਾ ਨਾਲ।
ਆਹੋ। ਆ ਕੋਈ ਨਹੀਂ, ਆਪੇ ਆਏਗਾ, ਤੂੰ ਗੱਲ ਤੇ ਕਰਦੀ ਕਿ ਆਣ ਕੇ ਤੁਸੀਂ ਮਿਲ ਜਾਓ, ਅਗਲਿਆਂ ਨੂੰ ਵੀ ਹੋ ਜੇ ਕਿ ਹਾਂ ਆਇਆ ਸੀ ਘਰ।
ਭਾਬੀ ਕੋਈ ਗੱਲ ਨਹੀਂ, ਹੁਣ ਫੋਨ ਆਊਗਾ ਨਾ ਤੇ ਮੈਂ ਕਰ ਲੂੰਗੀ ਗੱਲ।
ਆਹੋ, ਨਹੀਂ ਬਾਊ, ਗੱਲ ਕਰਨੀ ਚਾਹੀਦੀ ਹੈ।
ਤੁਸੀਂ ਮੈਨੂੰ ਦੱਸ ਦਿਓ ਕੁਛ ਖਾਣਾ ਵਾ, ਮੈਂ ਬਣਾ ਦਿੰਦੀ ਆ।
ਨਹੀਂ ਨਹੀਂ, ਮੈਂ ਕੁਛ ਨਹੀਂ ਖਾਣਾ, ਮੈਂ ਬਸ ਘੜੀ ਕੁ ਮੈਂ ਧੁੱਪੇ ਲੰਮੇ ਪੈਂਦੀ ਹਾਂ।
ਕੋਈ ਗੱਲ ਨਹੀਂ, ਪੈ ਲਓ ਤੁਸੀਂ ਲੰਮੇ, ਮੈਂ ਵੇਖਾਂ ਭਲਾ ਭਾਬੀ ਕੀ ਕਰਨ ਡਈ।
ਆਹੋ। ਠੀਕ। ਫੇਰਾ ਤੋਰਾ ਕਰ ਆਈ ਆ ਤੇ ਪ੍ਰਾਹੁਣੇ ਦਾ ਫੋਨ ਆਉਣ ਡਿਆ, ਉਹ ਚੁੱਕਿਆ ਨਹੀਂ। ਉਹਦੇ ਨਾਲ ਗੱਲ ਤੇ ਕਰ ਲੈਂਦੀ, ਉਹਨੇ ਕੀ ਪਤਾ ਕੀ ਨਹੀਂ ਕਹਿਣਾ ਇਹਨੂੰ। ਮੈਂ ਠੀਕ ਨਹੀਂ ਆ ਤੇ ਇਹਨੂੰ ਇਹ ਨਹੀਂ ਇੰਨਾ ਨਹੀਂ ਪਤਾ ਲੱਗਦਾ ਕਿ ਜਾ ਕੇ ਮੈਂ ਸਿੰਮੀ ਨਾਲ ਕੰਮ ਕਰਾਦਾ, ਅੰਦਰ ਇਕੱਲੀ ਲੱਗੀ ਆ। ਉਹਨੇ ਵੀ ਔਖੀ ਹੋਣਾ ਕਿ ਮੈਨੂੰ ਇਕੱਲੀ ਨੂੰ ਫਾਹੇ ਲਾ ਤਾ। ਮੈਨੂੰ ਕੀ ਪਤਾ ਮੈਂ ਬਿਮਾਰ ਹੋ ਜਾਣਾ, ਨਹੀਂ ਤੇ ਮੈਂ ਹੀ ਨਾਲ ਕਰਾ ਲੈਂਦੀ ਉਹਦੇ।
ਪਹਿਲਾਂ ਮੈਡਮ ਬਾਹਰੋਂ ਫਿਰ ਤੁਰ ਆਈ ਆ, ਹੁਣ ਅੰਦਰ ਨੂੰ ਤੁਰੀ ਆਉਂਦੀ ਆ। ਆਣ ਕੇ ਰੋਟੀ ਮੰਗਣੀ ਆ, ਭਾਬੀ ਰੋਟੀ ਬਣ ਗਈ।
ਭਾਬੀ ਰੋਟੀ ਬਣ ਗਈ ਤੇ ਮੈਨੂੰ ਪਾ ਦਿਓ ਹਾਂ।
ਸੰਦੀਪ, ਸਵੇਰ ਦੀ ਮੈਂ ਲੱਗੀ ਆ, ਪਹਿਲਾਂ ਝਾੜੂ ਪੋਚਾ ਲਾਇਆ ਵਾ, ਕੱਪੜੇ ਧੋਤੇ ਆ, ਰੋਟੀ ਤੇਰੀ ਹਜੇ ਕਿੱਥੋਂ ਬਣ ਜਾਣੀ ਹੁਣੇ ਹੀ।
ਭਾਬੀ ਔਖੇ ਜਿਹੇ ਕਾਹਤੋਂ ਪੈਣ ਡੇ ਆ? ਉਦਾਂ ਕਹਿ ਦੋ ਹਾਂ ਕਿ ਸੰਦੀਪ ਹਜੇ ਬਣਾਈ ਨਹੀਂ ਆ, ਮੇਰੇ ਲਾਗੋਂ ਕੰਮ ਕਰਾ ਦੇ।
ਸੰਦੀਪ, ਔਖੀ ਤੇ ਮੈਂ ਆਪੇ ਬੋਲਣਾ ਵਾ, ਸਵੇਰ ਦੀ ਮੈਂ ਲੱਗੀ ਆ, ਤੈਨੂੰ ਆਪਣੇ ਆਪ ਨਹੀਂ ਪਤਾ ਕਿ ਦੀਦੀ ਠੀਕ ਨਹੀਂ ਆ, ਚੱਲ ਮੈਂ ਇਹਨਾਂ ਕੰਮ ਹੀ ਕਰਾ ਲਾ ਮਾਸਾ।
ਮੈਨੂੰ ਥੋੜੀ ਪਤਾ ਸੀ ਕਿ ਦਲਜੀਤ ਭਾਬੀ ਬਿਮਾਰ ਵਾ, ਉਹ ਤੇ ਮੈਂ ਹੁਣ ਪੁੱਛਿਆ ਉਹਨਾਂ ਨੂੰ ਤੇ ਕਹਿਣ ਡੇ ਮੈਂ ਠੀਕ ਨਹੀਂ ਹੈਗੀ। ਜੇ ਮੈਨੂੰ ਪਤਾ ਹੁੰਦਾ।
ਲੈ ਸੰਦੀਪ, ਘਰ 'ਚ ਰਹਿਨੀ ਆ, ਇੰਨਾ ਤਾਂ ਪਤਾ ਹੀ ਹੁੰਦਾ ਵਾ ਕਿ ਕਿਹੜਾ ਚੀਜ਼ ਕੀ ਕਰਨ ਡਿਆ ਵਾ।
ਉਹ ਤੇ ਸਗੋਂ ਮੈਂ ਹੁਣ ਪੁੱਛਿਆ ਕਿ ਭਾਬੀ ਤੁਸੀਂ ਬਾਹਰ ਨਹੀਂ ਆਏ ਸਵੇਰ ਦੇ, ਤੇ ਮੈਨੂੰ ਥੋੜੀ ਪਤਾ ਸੀ ਕਿ ਬਿਮਾਰ ਆ, ਤਾਂ ਕਰਕੇ ਨਹੀਂ ਨਿਕਲੇ ਬਾਹਰ।
ਮੈਂ ਦੋ ਵਾਰੀ ਤੇਰੇ ਅੰਦਰ ਵੇਖ ਕੇ ਆਈ ਆ, ਤੂੰ ਅੰਦਰ ਵੀ ਹੈ ਨਹੀਂ ਸੀ।
ਮੈਂ ਤੇ ਪਹਿਲਾਂ ਇੱਥੇ ਧੁੱਪੇ ਬੈਠੀ ਸੀ ਤੇ ਬਾਅਦ ਚ ਬਾਹਰ ਚਲ ਗਈ ਤੇ ਰਣਜੀਤ ਭਾਬੀ ਮਿਲ ਪਏ ਮੈਨੂੰ, ਉਹਨਾਂ ਨੇ ਡੈਪੀ ਗੱਲਾਂ ਬਾਤਾਂ ਕਰਨ।
ਆਹੋ, ਹੁਣ ਤੂੰ ਵੀ ਉਹਨਾਂ ਦੀ ਬਹਿਣੀ ਬਹਿ ਜਾ, ਅੱਗੇ ਮੰਮੀ ਉੱਧਰ ਤੁਰੇ ਰਹਿੰਦੇ ਆ, ਹੁਣ ਤੂੰ ਤੁਰੀ ਰਹੀ ਉੱਧਰ।
ਭਾਬੀ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ? ਮੈਂ ਤਾਂ ਸਗੋਂ ਤੁਹਾਨੂੰ ਸਮਝਦੀ ਸੀ ਕਿ ਤੁਸੀਂ ਚੰਗੇ ਬੜੇ ਆ। ਉਹ ਫਿਰ ਸੱਚ ਹੀ ਕਹਿਣ ਡੇ ਸੀ ਕਿ ਸਿੰਮੀ ਬੋਲਦੀ ਬੜਾ ਵਾ। ਮੈਂ ਸਗੋਂ ਉਹਨਾਂ ਨੂੰ ਕਿਹਾ ਸੀ ਕਿ ਨਹੀਂ ਨਹੀਂ, ਮੇਰੀਆਂ ਭਾਬੀਆਂ ਤਾਂ ਚੰਗੀਆਂ ਬੜੀਆਂ ਵਾ।
ਅੱਛਾ, ਉਹ ਇਦਾਂ ਦੀਆਂ ਗੱਲਾਂ ਕਰਨ ਵੀ ਡੈ ਪਈ ਤੇਰੇ ਨਾਲ, ਭੜਕਾਤਾ ਹੋਣਾ ਮੇਰੇ ਖਿਲਾਫ, ਤਾਂ ਹੀ ਡਈ ਆਂ ਤੂੰ ਵੀ ਬੋਲਣ ਆਣ ਕੇ।
ਉਹਨਾਂ ਨੇ ਮੈਨੂੰ ਕੁਛ ਨਹੀਂ ਭੜਕਾਇਆ ਹੈਗਾ, ਜਿੱਦਾਂ ਤੁਸੀਂ ਕਰਦੇ ਆ ਨਾ, ਉਹਨਾਂ ਨੇ ਸੱਚ ਹੀ ਦੱਸਿਆ ਵਾ।
ਸੰਦੀਪ, ਜੇ ਤੇ ਤੂੰ ਮੇਰੀ ਗੱਲ ਮੰਨੇਗੀ ਨਾ, ਉੱਧਰ ਨਾ ਜਾਈਂ, ਉਹ ਬੜੀਆਂ ਗੱਲਾਂ ਕਰਦੀ ਏ ਵੱਧ ਘੱਟ।
ਉਹਨੇ ਸਾਡੇ ਘਰ 'ਚ ਦਰਾਰ ਪਾਉਣੀ ਆ।
ਭਾਬੀ, ਜੇ ਉਹ ਗੱਲਾਂ ਕਰਦੀ ਆ ਤੇ ਤੁਸੀਂ ਕਿਹੜਾ ਘੱਟ ਵਾ? ਤੁਸੀਂ ਵੀ ਤਾਂ ਸੁਣਾ ਹੀ ਦਿੱਤਾ ਵਾ ਨਾ।
ਸੰਦੀਪ, ਮੈਂ ਤੈਨੂੰ ਕੀ ਸੁਣਾਇਆ ਵਾ? ਮੈਂ ਤੈਨੂੰ ਆਪਣੀ ਭੈਣਾਂ ਵਾਂਗੂ ਰੱਖਿਆ ਵਾ ਤੇ ਭੈਣਾਂ ਨੂੰ ਲੋਕੀ ਕਹਿੰਦੇ ਨਹੀਂ ਆ।
ਤੇ ਭਾਬੀ, ਤੁਸੀਂ ਸਿੱਧਾ ਸਿੱਧਾ ਕਹਿ ਦੋ ਹਾਂ ਕਿ ਸੰਦੀਪ ਤੂੰ ਇੱਥੋਂ ਚੱਲ ਜਾ। ਮੈਨੂੰ ਤਾਂ ਅੱਗੇ ਪਤਾ ਸੀ ਕਿ ਤੁਸੀਂ ਵੀ ਖੁਸ਼ ਨਹੀਂ ਹੈਗੇ, ਸੰਦੀਪ ਇੱਥੇ ਕਿਉਂ ਆ ਗਈ ਆ।
ਸੰਦੀਪ, ਤੂੰ ਪੁੱਠਾ ਹੀ ਬੋਲਨੀ ਆ ਜਦੋਂ ਹੀ ਬੋਲਨੀ ਆ। ਜੇ ਤੂੰ ਫੋਨ ਕਰਦੀ ਤਾਂ ਵੀ ਮੈਨੂੰ ਪੁੱਠਾ ਹੀ ਬੋਲਦੀ ਸੀ।
ਹਜੇ ਮੈਨੂੰ ਦੋ ਦਿਨ ਹੋ ਗਏ ਆਈ ਨੂੰ ਤੇ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਵੀ ਲੱਗ ਪਏ ਆ, ਤੇ ਜੇ ਮੈਂ ਇੱਥੇ ਰਹਿਣਾ ਹੋਇਆ ਤੇ ਫਿਰ ਕੀ ਕਰੋਗੇ?
ਤੇ ਰਹਿਣਾ ਹੋਵੇ ਤਾਂ ਬੰਦਾ ਰਹਿੰਦਾ ਰਲ ਕੇ, ਨਾਲ ਬੰਦਾ ਕੰਮ ਕਰਾ ਲੈਂਦਾ।
ਭਾਬੀ ਜੇ ਇਦਾਂ ਕਹਿਣ ਡੇ ਨਾ ਤੁਸੀਂ, ਉਦਾਂ ਮੈਂ ਨਾਲ ਕੰਮ ਕਰਵਾ ਦਿੰਦਾ ਸੀ, ਪਰ ਹੁਣ ਨੀਗਾ ਕਰਵਾਉਣਾ ਹੈਗਾ।
ਸੰਦੀਪ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੇਰਾ, ਤੂੰ ਇਦਾਂ ਹੀ ਬੋਲਨੀ ਆ।
ਮੈਂ ਸਗੋਂ ਤੁਹਾਡੇ ਨਾਲ ਪਿਆਰ ਨਾਲ ਰਹਿਣ ਡਈ ਸੀ ਕਿ ਮੇਰੀਆਂ ਭਾਬੀਆਂ ਬੜੀਆਂ ਚੰਗੀਆਂ ਵਾ, ਇੰਨੀ ਤਾਰੀਫ ਕਰਨ ਡਈ ਸੀ। ਮੈਨੂੰ ਕੀ ਪਤਾ ਸੀ ਕਿ ਤੁਸੀਂ ਇਦਾਂ ਕਰਨਾ ਮੇਰੇ ਨਾਲ।
ਵੇਖ ਹਾਂ ਕਿੱਦਾਂ ਗਈ ਆ ਗੁੱਸਾ ਕਰਕੇ। ਮਾੜਾ ਜਿਹਾ ਇਹੀ ਕਹਿ ਤਾ ਨਾ ਕੰਮ ਕਰਾ ਲਾ, ਉੱਥੇ ਵੀ ਇਹੀ ਕੁਛ ਕਰਦੀ ਹੋਣੀ ਆ, ਤਾਂ ਇਹਨੇ ਜਠਾਣੀ ਨਾਲ ਬਣਾ ਕੇ ਰੱਖੀ ਕਿ ਤੇ ਇਹਨੇ ਮੇਰੇ ਨਾਲ ਕਿੱਥੋਂ ਬਣਾਉਣੀ ਆ? ਜੇ ਸਾਡੇ ਨਾਲ ਨਹੀਂ ਇੱਥੇ ਰਲ ਕੇ ਰਹਿ ਸਕਦੀ, ਉੱਥੇ ਵੀ ਇਹੀ ਕੁਛ ਕਰਦੀ ਆ।
ਮੰਮੀ।
ਕੀ ਹੈ ਪੁੱਤ?
ਲੰਮੇ ਪਏ?
ਆਹੋ, ਠੰਡ ਜੀ ਲੱਗਣ ਡਈ ਤੇ ਮੈਂ ਲੰਮੇ ਪੈ ਗਈ।
ਚੱਲ ਕਰਨਾ ਵੀ ਕੀ ਆ।
ਤੂੰ ਕਿੱਥੋਂ ਆਈ ਹੈ?
ਮੰਮੀ, ਮੈਂ ਕਿੱਥੇ ਜਾਣਾ ਸੀ, ਇੱਥੇ ਬਾਹਰ ਹੀ ਖਲੋਤੀ ਸੀ।
ਹੂੰ। ਅੱਛਾ, ਕੀ ਗੱਲ, ਬੜਾ ਮੂੰਹ ਜਿਹਾ ਸੁੱਟਿਆ ਵਾ?
ਮੰਮੀ, ਹੋਣਾ ਕੀ ਆ, ਫਿਰ ਤੁਸੀਂ ਕਹਿਣਾ ਵਾ ਕਿ ਸੰਦੀਪ ਚੁਗਲੀਆਂ ਕਰਦੀ ਆ। ਮੈਂ ਨਾ ਸਿੰਮੀ ਭਾਬੀ ਕੋਲ ਰੋਟੀ ਮੰਗੀ ਸੀ ਕਿ ਮੈਨੂੰ ਰੋਟੀ ਪਾ ਦਿਓ ਜੇ ਬਣ ਗਈ ਆ।
ਅੱਛਾ।
ਅੱਗੇ ਉਹਨਾਂ ਨੇ ਨਾ ਮੈਨੂੰ ਬੜੀਆਂ ਗੱਲਾਂ ਸੁਣਾਈਆਂ ਵਾ, ਕਹਿੰਦੇ ਤੇਰੇ ਕੋ ਆਪ ਨਹੀਂ ਬਣਦੀ, ਤੂੰ ਕੰਮ ਨਹੀਂ ਲਾਗੋਂ ਕਰਾਉਂਦੀ, ਉਹ ਅਜੇ ਆ ਤੁਰੀ ਫਿਰਨ ਡਈ ਸਵੇਰ ਦੀ। ਤੇ ਮੰਮੀ, ਫਿਰ ਕੀ ਹੋ ਗਿਆ? ਮੈਨੂੰ ਥੋੜੀ ਪਤਾ ਸੀ ਕਿ ਦਲਜੀਤ ਭਾਬੀ ਬਿਮਾਰ ਵਾ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਸਵੇਰ ਦੀ ਲਾਗੋਂ ਕੰਮ ਕਰਾ ਦਿੰਦੀ।
ਇਹਨਾਂ ਦਾ ਦੱਸਣ ਦਾ ਨਹੀਂ ਫਰਜ਼ ਵੀ ਤੈਨੂੰ ਦੱਸ ਦਿੰਦੀਆਂ ਤੇ ਫੇਰ ਹੀ ਤੂੰ ਲਾਗੋਂ ਕੰਮ ਕਰਾਉਣਾ ਸੀ। ਐਦਾਂ ਤੈਨੂੰ ਕਿੱਦਾਂ ਪੈ ਗਈ ਹੈ? ਤੂੰ
ਹਜੇ ਮੰਮੀ ਮੈਨੂੰ ਦੋ ਦਿਨ ਹੋਏ ਆਈ ਨੂੰ, ਹਜੇ ਤੇ ਮੈਂ ਇੱਥੇ ਰਹਿਣਾ ਵਾ ਤੇ ਗਾਂਹ ਗਾਂਹ ਪਤਾ ਨਹੀਂ ਇਹਨਾਂ ਨੇ ਮੇਰੇ ਨਾਲ ਕੀ ਕਰਨਾ ਵਾ।
ਉਹਨਾਂ ਨੂੰ ਤਾਂ ਗਾਸ਼ੀ ਪੈ ਜਾਂਦੀ ਆ ਬਸ ਵੀ ਇਹ ਆ ਗਈ ਹੈ। ਉਹ ਤਾਂ ਅੱਗੇ ਨਹੀਂ ਵੇਖ ਸਿਖਾਉਂਦੀਆਂ।
ਮੰਮੀ, ਉਹ ਜਿਹੜੀ ਗਵਾਂਢਣ ਨੀ ਭਾਬੀ, ਉਹ ਸੱਚ ਹੀ ਕਹਿੰਦੀ ਆ, ਕਹਿੰਦੀ ਸਿੰਮੀ ਤੁਹਾਡੀ ਨਾ ਬੜਾ ਬੋਲਦੀ ਆ, ਤੇ ਮੈਂ ਨਹੀਂ ਸੀ ਸੱਚ ਮੰਨਦੀ।
ਹੂੰ। ਇਹਦੀ ਜ਼ੁਬਾਨ ਬੜੀ ਹੋਈ ਆ ਹੁਣ ਲੰਮੀ, ਬਹੁਤ ਜ਼ਿਆਦਾ ਬੋਲਦੀ ਹੈ।
ਮੈਨੂੰ ਤੇ ਅੱਜ ਪਤਾ ਲੱਗਾ ਵਾ ਕਿ ਇੰਨਾ ਬੋਲਦੇ ਆ ਇਹ।
ਬੜੀ ਬੋਲਦੀ ਆ। ਕੋਈ ਨਹੀਂ, ਇਹਨੂੰ ਮੈਂ ਪੁੱਛਣੀ ਆ ਨਾ।
ਹਜੇ ਦਲਜੀਤ ਭਾਬੀ ਨੇ ਕੋਈ ਗੱਲ ਨਹੀਂ ਸਗੋਂ ਕੀਤੀ।
ਹੂੰ।
ਉਹ ਤੇ ਮੈਨੂੰ ਕਹਿਣ ਡੇ ਸੰਦੀਪ ਕੀ ਖਾਣਾ, ਮੈਂ ਉਹ ਬਣਾ ਕੇ ਦੇ ਦਿੰਦੀ ਆ। ਹਜੇ ਕਿ ਉਹ ਬਿਮਾਰ ਸੀ, ਉਹਨਾਂ ਨੇ ਮੈਨੂੰ ਪੁੱਛਿਆ ਵਾ ਤੇ ਇਹਨੇ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ।
ਉਹਦਾ ਤੇ ਇਰਾਦਾ ਵੀ ਇਹ ਕੰਮ ਕਰੇ ਮੇਰੇ ਲਾਗੋਂ ਬਸ, ਹੋਰ ਕੋਈ ਗੱਲ ਨਹੀਂ।
ਤੇ ਮੰਮੀ, ਜੇ ਕੰਮ ਦੀ ਗੱਲ ਵਾ ਤੇ ਫਿਰ ਕੀ ਆ, ਕੰਮ ਮੈਂ ਕਰਾਉਂਗੀ ਨਾਲ, ਮੈਂ ਕਦੋਂ ਮਨਾ ਕਰਨ ਡਈ ਆ?
ਆਹੋ, ਤੇ ਕਹਿੰਦੀਆਂ ਤੇ ਫੇਰ ਹੀ ਤੈਨੂੰ ਇੱਥੇ ਕਿਹੜਾ ਸੁਪਨਾ ਆਉਣਾ। ਕੋਈ ਨਹੀਂ, ਮੈਂ ਪੁੱਛਣੀ ਆ ਇਹਨੂੰ। ਇਹਨੂੰ।
ਮੰਮੀ, ਤੁਸੀਂ ਜ਼ਿਆਦਾ ਨਾ ਬੋਲਿਓ, ਕੋਈ ਗੱਲ ਨਹੀਂ, ਹੌਸਲੇ ਨਾਲ ਪੁੱਛਿਓ, ਠੀਕ ਆ ਨਾ?
ਇਹ ਤੇ ਤੈਨੂੰ ਖੁਸ਼ ਹੀ ਨਹੀਂ ਸੀ ਲਿਆਉਣ 'ਚ।
ਐਵੇਂ ਫੇਰ ਕਹਿਣ ਮੰਮੀ, ਫੇਰ ਇਹਨਾਂ ਨੇ ਕਹਿਣਾ ਵਾ ਕਿ ਸੰਦੀਪ ਦਾ ਕਰਕੇ ਲੜਾਈ ਪੈਣ ਡਈ ਸਾਡੇ ਘਰ 'ਚ।
ਚੱਲ ਕੋਈ ਨਹੀਂ, ਮੈਂ ਪਿਆਰ ਨਾਲ ਪੁੱਛ ਲਾਂਗੀ ਵੀ ਕਿਹੜੀ ਗੱਲੋਂ ਤੂੰ ਲੜਨ ਡਈ ਉਹਦੇ ਨਾਲ। ਤੂੰ ਪਿਆਰ ਨਾਲ ਨਹੀਂ ਕਹਿ ਸਕਦੀ ਮੇਰੇ ਨਾਲ ਕੰਮ ਕਰਾ?
ਮੰਮੀ, ਮੈਂ ਸਗੋਂ ਸਿਫਤਾਂ ਕਰਦੀ ਸੀ ਕਿ ਮੇਰੀਆਂ ਭਾਬੀਆਂ ਬੜੀਆਂ ਚੰਗੀਆਂ ਵਾ ਦੋਵੇਂ, ਮੈਨੂੰ ਕੀ ਪਤਾ ਸੀ ਇਹਨਾਂ ਦਾ ਆਹ ਹਾਲ ਵਾ।
ਅੱਗੇ ਗਵਾਂਢਣ ਕਹਿੰਦੀ ਸੀ ਵੀ ਤੇਰੀਆਂ ਨੌਵਾਂ ਨੇ ਨਹੀਂ ਸਾਂਭਣਾ ਸੰਦੀਪ ਨੂੰ, ਉਹ ਸੱਚੀ ਸੀ।
ਮੰਮੀ, ਜੇ ਇਹ ਗੱਲ ਦਾ ਤੁਹਾਨੂੰ ਪਤਾ ਸੀ ਤੇ ਮੈਨੂੰ ਪਹਿਲਾਂ ਹੀ ਦੱਸ ਦਿੰਦੇ।
ਮੈਨੂੰ ਕੀ ਪਤਾ ਸੀ ਵੀ ਏਦਾਂ ਕਰਨਗੀ ਇਹ। ਉਹ ਤਾਂ ਜਿੱਦਣ ਦੀ ਤੂੰ ਆ ਗਈ ਤੇ ਔਖੀਆਂ ਹੀ ਬੜੀਆਂ ਨੇ ਦੋਵੇਂ। ਕੋਈ ਬਹਾਨਾ ਲਾ ਕੇ ਬਹਿ ਗਈ ਆ, ਕੋਈ ਕਹਿੰਦੀ ਆ ਵੀ ਕੰਮ ਕਰੇ। ਤੂੰ ਨਾ ਫਿਕਰ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਟੌਰ ਨਾ ਰੱਖਣਾ ਵਾ। ਮੈਂ ਹਲੇ ਜਵਾਈ ਵੀ ਲਿਆਉਣਾ ਇੱਥੇ, ਇਹਨਾਂ ਦੇ ਸਿਰ ਚੜ੍ਹ ਕੇ ਲਿਆਉਣਾ ਵਾ। ਜਿਹੜੀਆਂ ਗੱਲਾਂ ਕਰਦੀਆਂ ਨਾ, ਤੂੰ ਫਿਕਰ ਨਾ ਕਰ।
ਮੰਮੀ, ਇਹ ਵੀ ਮੈਨੂੰ ਫੋਨ ਕਰਨ ਡੇ ਸੀ ਤੇ ਪਰ ਮੈਂ ਚੁੱਕਿਆ ਨਹੀਂ ਆ।
ਕੋਈ ਗੱਲ ਨਹੀਂ, ਤੂੰ ਚੁੱਕ ਕੇ ਤੇ ਗੱਲ ਕਰਾਈ ਮੇਰੀ, ਮੈਂ ਉਹਨੂੰ ਕਵਾਂਗੀ ਵੀ ਤੂੰ ਤੂੰ ਆ ਜਾ।
ਚਲੋ ਕੋਈ ਗੱਲ ਨਹੀਂ।
ਪੁੱਛਾਂਗੇ ਨਾ ਪਹਿਲਾਂ ਉਹਨੂੰ ਕੋਈ ਗੱਲਬਾਤ ਕਰਦੀਆਂ ਘਰ, ਤੇ ਫਿਰ ਦੱਸੇਗਾ ਜੋ, ਤੇ ਫਿਰ ਉਹਨੂੰ ਕਵਾਂਗੇ ਵੀ ਤੂੰ ਵੀ ਆ ਜਾ।
ਕੋਈ ਗੱਲ ਨਹੀਂ ਮੰਮੀ, ਮੰਨਣਾ ਤੇ ਹੈ ਨਹੀਂ ਇੰਨਾ ਮੈਨੂੰ ਪਤਾ ਵਾ।
ਕੋਈ ਨੀ, ਤੂੰ ਮੇਰੇ ਨਾਲ ਗੱਲ ਕਰਾਈ ਉਹਦੀ।
ਚਲੋ ਠੀਕ ਹੈ ਮੰਮੀ, ਆਊਗਾ ਫੋਨ ਨਾ ਤੇ ਫਿਰ ਮੈਂ ਕਰਾ ਦੂੰਗੀ ਗੱਲ ਤੁਹਾਡੀ।
ਆਹੋ, ਕਰਾਈ ਮੇਰੇ ਨਾਲ।